ਇੰਟਰ ਸਟੇਟ ਆਸ ਸਮਗਲਿੰਗ ਗੈਂਗ ਬਰਸ ਪੀਤਾ ਜੀ ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 208 3024 ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 2554 ਨਾਟ ਹਮਜ਼ਾ ਉਹਦੇ ਤਹਿਤ ਅਸੀਂ ਆਪਣਾ 3 ਪਿਸਟਲ ਬਤੀਬੋਰ ਦੇ ਤੇ 30 ਰਾਉਂਡ ਰਿਕਵਰ ਕੀਤੇ ਆ ਬਤੀਬੋਰ ਦੇ ਤੇ ਉਹਦੇ ਚ ਅਸੀਂ 5 ਬੰਦੇ ਅਰੈਸਟ ਕੀਤੇ ਆ ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ ਜਾਵਿਦ ਖਾਨ ਕਾਸਿਮ ਮੁਕੇਸ਼ ਕੁਮਾਰ ਤੇ ਆਲਮੀਨ ਅंसारी 3924 ਨੂੰ ਅਸੀਂ ਤਿੰਨ ਬੰਦੇ ਰੈਸ ਕੀਤੇ ਹੈ ਜਾਵਿਦ ਖਾਨ ਕਾਸਿਮ ਤੇ ਮੁਹੰਮਦ ਅਕਬਰ ਜਿਹੜਾ ਜਾਵਿਦ ਖਾਨ ਹੈ ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ ਇਹ ਸਾਰੇ ਆਪਣਾ ਪੁਤਲੀਗਰ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇੜੀਆਂ ਲਾਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ اسلام آباد ਦੇ ਐਸਐਚਐਸ ਸਾਹਿਬ ਨੂੰ ਕਿ ਇਦੇ ਕੋਲ ਆਪਣਾ Javed Khan pul najaz pistol ਹੈਗਾ ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਢੁਲਰ ਜੀ ਉਹਨਾਂ ਦੇ ਨੋਟਿਸ ਲੈ ਆਏ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ Javed Khan ਨੂੰ ਨਾਲ ਹੀ ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ ਆਪਣਾ Javed Khan ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ ਨਾਲ ਅਸੀਂ ਮੁਹੰਮਦ ਅਕਬਰ ਕੋਲ ਸਨ 5 ਰਾਉਂਡ ਮਿਲੇ ਇੱਕ ਪਿਸਤਲ ਮਿਲਨੇ ਜਵੇਦ ਖਾਨ ਨੂੰ ਤੇ 10 ਰਾਉਂਡ ਮਿਲੇ ਮੁਹੰਮਦ ਅਕਬਰ ਕੋਲੋ ਵੀ 5 ਰਾਉਂਡ ਮਿਲੇ ਤੇ ਇਹ ਦੇ ਕਾਸਿਮ ਕੋਲੋ ਵੀ 5 ਰਾਉਂਡ ਮਿਲੇ ਤੇ ਉਸ ਬਾਅਦ ਅਸੀਂ ਪ੍ਰੀ ਲਿਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ ਤੇ ਉਹਨੇ ਦੱਸਿਆ ਸਾਨੂੰ ਮਕੇਸ਼ ਕੁਮਾਰ ਸਪਲਾਈ ਕਰਦਾ ਜੋ ਕਿ ਗੰਗਾ ਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸੰਪਦਾ ਚਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਤੇ ਪੁੱਜ ਗਿਆ ਆਪਣਾ ਫਿਰ ਅੱਸੀ ਅਗਲੇ ਦਿਨ ਟਰੈਪ ਲਾਇਆ ਤੇ ਇਹ ਇਹਦੇ ਕੋਲ ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਤਲ ਮਿਲਿਆ ਨਾਲ 10 ਰਾਉਂਡ ਮਿਲੇ ਨਾਲ ਇੱਕ ਸਿਗਾ আলমინ ਅंसारी ਉਹਨੂੰ ਇੱਕੋ ਵੇਚਣ ਆਇਆ ਸੀ ਉਹ ਵੀ ਸਾਨੂੰ ਗੁਰਤੇਗ ਬਾਦੋਂ ਨਗਰ ਦੇ ਵਿੱਚ ਹੀ ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ ਤੇ ਜਿਹਨੂੰ ਵੇਚਿਆ ਸੀ আলমინ ਅंसारी ਨੂੰ ਅਸੀਂ ਉਹਦੇ ਕੋਲ ਵੀ ਇੱਕ ਅ ਪਸਲ ਬੱਤੀਬੋਰ ਦਾ ਰਿਕਵਰ ਕੀਤਾ ਤੇ ਹੁਣ ਅਸੀਂ 5 ਜਨਾਂ ਨੂੰ ਅਰੈਸਟ ਕਰ ਲਿਆ ਤੇ ਵਿੱਬਨ ਤੇ ਰਾਉਂਡ ਕਬਜ਼ੇ ਚ ਲੈ ਲਿਆ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ ਅਸੀਂ ਤੁਹਾਡੇ ਨੋਟਿਸ ਅਸੀਂ ਕਿੱਥੋਂ ਰਹਿਣਗੇ ਅਸੀਂ ਇਹ ਪੇਛੋ ਇੱਥੇ ਦੇ ਆਪਣੇ ਕੋਤਲੀਗਰ ਏਰੀਆ ਦੇ ਰਹਿਣ ਵਾਲੇ ਨੇ ਥਾਣਾ اسلامਾਬਾਦ ਏਰੀਆ ਦੇ ਰਹਿਣ ਵਾਲੇ ਹੈਗੇ ਆ ਤੇ ਕੁਲਫੀ ਤੇ ਆਈਸਕ੍ਰੀਮ ਦੀਆਂ ਰੇਡੀਆਂ ਲਾਂਦੇ ਦੀ ਪਤਾ ਕਿ ਕਿਹੜਾ ਪਾਕਿਸਤਾਨ ਬੰਦਾ ਜਿਹੜਾ ਸੋਹਣੀ ਇਸ ਤਰ੍ਹਾਂ ਬਣੇ ਤੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਅੰਦਰ ਬੜੇ ਕੰਮ ਕਰ ਰਹੇ ਹਾਲੇ ਅਸੀਂ ਕੱਲ ਹੀ ਇਹਨਾਂ ਨੂੰ ਰੈਸਟ ਕੀਤਾ ਆਪਣਾ ਮੁਕੇਸ਼ ਕੁਮਾਰ ਨੂੰ ਤੇ ਬਾਕੀ ਨੂੰ ਅਸੀਂ ਪਰਸੋਂ ਕੀਤਾ ਹਾਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਕੀ ਕਦੇ ਬਾਅਦ ਅਨਦਰ ਲਿੰਕ ਹੈਗਾ ਆਪਣਾ ਸਰਕ ਅਸਾਈਨਮੈਂਟ ਸੋ ਲੈ ਕੇ ਆ ਚੁੱਕਾ ਸੀ ਆਲਰੇਡੀ ਪਹਿਲਾਂ 3 ਦਿਨ ਤੋਂ ਕੰਮ ਕਰਦੇ ਸਾਂ ਹਾਲੇ ਟੂ ਅਲੀ ਟੂ ਸੇ ਹਾਲੇ ਤਾਂ ਅਸੀਂ ਪੰਜ ਆਪਣਾ ਤਿੰਨ ਪਿਸਟਲ ਰਿਕਵਰ ਕੀਤੇ ਆ ਹਾਲੇ ਅਸੀਂ ਪੁੱਜਗੇ ਚ ਕਰਕੇ ਜੋ ਵੀ ਸਾਡੇ ਨੋਟਿਸ ਚ ਆਏਗਾ ਅਸੀਂ ਤੁਹਾਨੂੰ ਕੁਝ ਦੇ ਦੇ ਇਨਪੁਟ ਆਉਟਪੁਟ ਕੀ ਸੀ ਕਿੰਨਾ ਸਪਲਾਈ ਕਰਨੀ ਸੀ ਅਬ ਸਪਲਾਈ ਤਾਂ ਇਹਨਾਂ ਨੇ ਕੀਤੇ ਹੀ ਆ ਜੀ ਜਿਹੜਾ ਮੁਕੇਸ਼ ਕੁਮਾਰ ਆ ਉਹਨੇ ਚਾਰ ਜਨ ਨੂੰ ਸਪਲਾਈ ਕੀਤੇ ਹੀ ਆ ਜੀ ਮੁਹੰਮਦ ਅਕਬਰ ਨੂੰ ਜਾਵੈਦ ਕਾਸਿਮ ਤੇ ਆਲਮੀ ਅਨਸਾਰੀ ਨਾਲ ਤਾਂ ਇਹ ਪੂਰਾ ਕਿਸੇ ਵੀ ਆਪਣੇ ਕਿਸੇ ਦਾ ਬਾਕੀ ਦਾ ਸਿਸਟਮ ਹੈ ਜਾਂ ਹੋਰ ਕਿਸੇ ਵੱਲੋਂ ਇਸ ਵਾਰ ਵਿੱਚ ਨਹੀਂ ਦਿੱਤਾ ਐ ਕੋਈ ਨਾ ਕੋਈ ਦੇਖੋ ਇਲੀਗਲ ਵੈਪਨ ਹੈਗੇ ਆ ਤੇ ਕੋਈ ਮਾਰੇ ਕੰਮ ਨੂੰ ਹੀ ਇਹਨਾਂ ਨੇ ਮਾਰੇ ਕੰਮਾਂ ਨੂੰ ਵਰਤਦੇ ਹੋਣੇ ਆ ਤੇ ਆਪਾਂ ਹੋਰ ਇਹਨਾਂ ਨਾਲ ਪੁੱਛ ਕੇ ਚ ਕਰਕੇ ਤੇ ਹਾਲੇ ਗੈਂ ਦਾ ਵੀ ਨਾਂ ਕਿਸ ਗੈਂਗ ਨੂੰ ਬਿਨਾ ਹੁੰਦੀ ਆ ਕੁਝ ਨਹੀਂ ਹਾਲੇ ਤੱਕ ਕੋਈ ਸਮਝ ਨਹੀਂ ਹੈ ਨਹੀਂ ਕੋਈ ਮਾਮਲਾ ਹੋ ਕੇ ਕ੍ਰਿਮੀਨਲ ਹਾਂ ਜੀ ਜਿਹੜਾ ਮੁਕੇ ਜਿਹੜਾ ਮੁਕੇਸ਼ ਕੁਮਾਰ ਉਤੇ ਪੰਜ ਮੁਕਦਮੇ ਹੈਗੇ ਆਮਜ਼ਾਕ ਦੇ ਗੰਗਾ ਨਗਰ ਤੇ ਇੱਕ ਉਤੇ 307 ਦਾ ਮੁਕਦਮਾ ਹੈ। ਨਹੀਂ ਇਹਨਾਂ ਤੇ ਹਲ ਕੋਈ ਸਾਹਮਣੇ ਨਹੀਂ ਆ। ਸਰ ਸਿਰਸਦਾ ਤੁਸੀਂ ਦੱਸੋ ਕਿ ਭੈ ਚਾਚਾ ਭਤੀਜਾ ਨਹੀਂ ਹੈ। ਹਾਂਜੀ ਜਿਹੜਾ ਜਿਹੜਾ ਜਾਵਦ ਖਾਨ ਕਾਸਿਮ ਤੇ ਮੁਹੰਮਦ ਜਾਵਦ ਖਾਨ ਚਾਚਾ ਹੈ। ਮੁਹੰਮਦ ਅਕਬਰ ਤੇ ਕਾਸਿਮ ਦਾ। ਸਰ ਇਹਨਾਂ ਦੀ ਉਮਰ ਕੀ ਆਈ ਹੈ? ਦੋ ਭਤੀਜੇ। ਹਾਂਜੀ। ਸਰ ਉਮਰ ਕੀ ਹੈ? ਸਰ ਜਿਹੜੇ ਫੜੇ ਗਏ ਹੈ ਪਿਸਤਲ ਦੇ ਕੰਟ੍ਰੀਮੈਂਟ ਨੇ। ਕੰਟ੍ਰੀਮੈਂਟ ਇਹ ਇਹ ਦੇਸੀ ਨੇ ਜੀ। ਦੇਸੀ। ਹਾਂਜੀ ਹਾਂਜੀ। ਅੱਛਾ ਸਰ ਪਿੱਛੇ ਜਿੰਨੇ ਵੀ ਪੀਸੀ ਹੋਇਆ ਸੀ ਜਿਹਨੇ ਵੈਪਨ ਸੀ ਉਹ ਮੱਧ ਪ੍ਰਦੇਸ਼ ਨਾਲ ਰਿਲੇਟਡ ਸੀ ਇਹ ਕਿਥੋਂ ਦੇ ਹੈ ਇਹ ਵਾਲੇ ਜੋ ਸਾਡੀ ਸੰਜੋਪਤਾ ਚੰਦਰ ਰਾਜਸਥਾਨ ਤੋਂ ਆਏ ਸਰ ਇਹਨਾਂ ਦੀ ਏਜ ਕੀ ਸੀਗੀ ਤੇ ਇਹ ਡਰਗ ਰਿਡਕਟਡ ਸੀ ਇਹ ਉਹ ਤਾਂ ਹਲੇ ਮੈਡੀਕਲ ਕਰਾ ਕੇ ਸਾਨੂੰ ਪਤਾ ਚੱਲੇਗਾ ਤੇ ਇਹ ਜਿਹਨਾਂ ਦੀ ਅਰਾਊਂਡ ਜਿਹੜਾ Javed Khan ਹੈ ਤੇ Mukesh Kumar ਤੇ Almin Ansari ਇਹ 32 33 35 ਸਾਲ ਦੇ ਹੈਗੇ ਆ ਜੀ ਤੇ ਜਿਹੜਾ Qasim ਤੇ Mohammad Akbar ਨੇ ਇਹ 24 25 ਸਾਲ ਦੇ ਸਰ ਲੱਗਦਾ ਨਹੀਂ ਵੀ ਕੋਈ ਇਹਨਾਂ ਨੇ ਵਾਅਦੇ ਨੂੰ ਅੰਜਾਮ ਦੇਣਾ ਸੀ ਜਿਹਦੇ ਵਾਸਤੇ ਇਹਨਾਂ ਨੇ ਵੈਪਨ ਲੁਆਏ ਉਹਦੇ ਬਾਰੇ ਅਸੀਂ ਇਹਨਾਂ ਨਾਲ ਕੁਝ ਵਿੱਚ ਕਰਾਂਗੇ ਦੇ ਦਿਖਾਂਗੇ ਕਿ ਕਿਸ ਪਰਪਸ ਨੂੰ ਇਹ ਮੰਨਾਂਦੇ ਸੀ ਕਿਉਂਕਿ ਸਰ ਅੱਜਕੱਲ ਦਾ ਬੜਾ ਟ੍ਰੈਂਡ ਹੋ ਗਿਆ ਜਦੋਂ ਕੀ ਲੋਕ ਕੀ ਕਰਦੇ ਨੇ ਇਸ ਤਰ੍ਹਾਂ ਹੀ ਵੈਪਨ ਇਲਲੀਗਲ ਮੰਗਵਾ ਕੇ ਤੇ ਇਸ ਤਰ੍ਹਾਂ ਸ਼ੂਟਆਊਟ ਆਉਂਦੇ ਜਿਹੜੀ ਤੁਹਾਨੂੰ ਪਤਾ ਹੀ ਇਸ ਤਰ੍ਹਾਂ ਚੱਲਦੇ ਨੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਾਫੀ ਹੋ ਰਹੀਆਂ ਤੇ ਪੁਲਿਸ ਵੱਲੋਂ ਕੀ ਕੀਤਾ ਜਾ ਰਿਹਾ ਕਿਉਂਕਿ ਆਹ ਤੇ ਲੋਕ ਤੁਸੀਂ ਟ੍ਰੈਪਾ ਜਾ ਕੇ ਪਤਾ ਜਿਹੜਾ ਆਣਾ ਸੀ ਫੜਿਆ ਉਹ ਨੈਕਸਟ ਜਿਹੜਾ ਤੁਸੀਂ ਕੀ ਕਰ ਰਹੇ ਹੋ ਇਹਨਾਂ ਨੂੰ ਰੋਕਣ ਵਾਸਤੇ ਜਿਹੜੇ ਬਾਹਰੋਂ ਵੈਪਨ ਆਉਂਦੇ ਨੇ ਸਪੈਸ਼ਲੀ ਅਸੀਂ ਤਾਂ ਪੂਰਾ ਇਨਫੋਰਮੇਸ਼ਨ ਬੇਸਡ ਸੋਸ਼ਲ ਮੀਡੀਆ ਤੇ ਵੀ ਇੰਟਰਨੈਟ ਤੇ ਵੀ ਤੇ ਬਾਕੀ ਹਿਊਮਨ ਇੰਟੈਲੀਜੈਂਸ ਬੇਸਡ ਅਸੀਂ ਆਪਰੇਸ਼ਨ ਵਗਰਾ ਚਲਾਉਂਦੇ ਆ ਤੇ ਜੋ ਵੀ ਸਾਨੂੰ ਇਨਪੁਟ ਆਂਦੀ ਹੈ ਅਸੀਂ ਉਸ ਦੇ ਉੱਪਰ ਐਕਟ ਆਨ ਕਰਦੇ ਆ ਸਰ ਗੰਗਾ ਨਗਰ ਦੇ ਬੰਦੇ ਨਾਲ ਦੀ ਗੱਲ ਹੈ ਇਹ ਕੋਈ ਨਾ ਕੋਈ ਸੁਪਰ ਵਗਰਾ ਦਾ ਕਿ ਪਾਕਿਸਤਾਨ ਦਾ ਬੰਦਾ ਹੈ ਇਹਨਾਂ ਦਾ ਆਪਣਾ ਹਲੇ ਤੱਕ ਮੁਕੇਸ਼ ਕੁਮਾਰ ਜਿਹੜਾ ਗੰਗਾ ਨਗਰ ਦਾ ਬੰਦਾ ਹੈ ਉਹਨਾਂ ਨਾਲ ਅਸੀਂ ਹਲੇ ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਮੇਨ ਨਾਲ ਟਾਈਪ ਹੋਇਆ ਕੋਈ ਪਹਿਲਾਂ ਵੀ ਇਹਨਾਂ ਨੇ ਸ਼ਾਇਦ ਮੰਗਾਈ ਹੋਣ ਕਸਾਈਨਮੈਂਟ ਤੇ ਅਸੀਂ ਉਸ ਨਾਲ ਸਰ ਰਾਤਸਨ ਤੋਂ ਇਹ ਬਾਈਟਰੀ ਇਹਨਾਂ ਹੁੰਦੀ ਸੀ ਆਪਣੀ ਗੱਡੀ ਤੇ ਹੁੰਦੀ ਸੀ ਸਰ ਐ ਆਪਣਾ ਕੋਈ ਨਾ ਕੋਈ ਬਸ ਵਗਰਾ ਦੇ थ्रू ਅੰਦਰ ਸਿੱਧੀ ਸਰ ਸਰ ਕਿੰਨੇ ਦਾ ਲੈਂਦੇ ਸੀ ਪਤਾ ਕਿੰਨੇ ਦਾ ਵੇਚਦਾ ਸੀ ਬੰਦਾ ਇਹਨਾਂ ਨੂੰ ਹਲੇ ਪਹੁੰਚ ਕੇ ਜਿੱਤਾ ਪਾਰਟ ਹੈ ਜੀ ਸਰ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਰੇਡੀਆਂ ਲਾਉਂਦੇ ਆ ਆਪਣੇ ਪੰਜਾਬ ਦੇ ਵਿੱਚ ਤੇ ਰਾਜਸਥਾਨ ਨਾਲ ਕਿਉਂ ਉਹਨਾਂ ਦੇ ਉੱਪਰ ਵੀ ਕੋਈ ਥੋੜੀ-ਬੋਲੀ ਨਕੇਲ ਕਸੀ ਹੋ ਅਸੀਂ ਸਾਰੇ ਨਹੀਂ ਵੈਰੀਫਿਕੇਸ਼ਨ ਕਰਾ ਰਹੇ ਆ ਤੇ ਪੁਲਿਸ ਸਟੇਸ਼ਨ ਵਾਈਜ਼ ਤੇ ਅਸੀਂ ਜਿਹੜੇ ਵੀ ਆਊਟਰ ਸਟੇਟ ਹੈਗੇ ਅਸੀਂ ਉਧਰ ਦੇ ਪੁਲਿਸ ਸਟੇਸ਼ਨ ਨੂੰ ਇਨਫੋਰਮ ਕਰਕੇ ਤੇ ਉਹਨਾਂ ਦੇ ਉਹਨਾਂ ਦੇ ਪਿੱਛੋਂ ਕਿਹੜਾ ਜਿੱਥੋਂ ਦਾ ਵੀ ਹੈਗਾ ਅਸੀਂ ਉੱਥੋਂ ਵੈਰੀਫਿਕੇਸ਼ਨ ਜਿਹੜੇ ਬੜੇ ਬੜੇ ਬਾਹਰੋਂ ਆਏ ਸਪੈਕਟਰ ਕਰਦੇ ਉਹਨਾਂ ਤੇ ਪੰਨੀ ਨਜ਼ਰ ਰੱਖੀ ਬਿਲਕੁਲ ਜੀ ਸਰ ਮੋਤੀ ਆ ਜਿਹੜੀਆਂ ਰੇਡੀਆਂ ਲਗਾਉਣ ਵਾਲੇ ਜਿਹੜਾ ਖਾਸਲੀ ਹੈ ਪੁੱਛੇ ਜਾ ਰਾਜਸਥਾਨ ਤੋਂ ਜਾਂ ਦੂਸਰੀ ਇਲਾਕਿਆਂ ਦੇ ਵਿੱਚੋਂ ਆ ਕੇ ਕਰਦੇ ਨੇ ਇਹਨਾਂ ਦੇ ਉੱਤੇ ਲੱਗਦਾ ਨੇ ਕਿ ਕੋ ਖਾਸ ਨਜ਼ਰ ਰੱਖਣ ਦੀ ਜ਼ਰੂਰਤ ਵੀ ਹੈਗੀ ਹੈ ਅਸੀਂ ਤਾਂ ਹੀ ਜਿਵੇਂ ਮੈਂ ਤੁਹਾਨੂੰ ਪੇਟ ਕੇ ਤਾਂ ਸਹੀ ਵੈਰੀਫਿਕੇਸ਼ਨ ਕਰਾ ਲਿਆ ਠੀਕ ਹੈ ਜੀ ਠੀਕ ਹੈ ਸਰ ਅਲੋ ਹੁੰਦਾ ਜੀ ਕਰ ਲੋ ਕਰੋ ਕਰੋ ਦੇਖਣਾ ਚਾਹੀਦਾ

ਪੁੱਤ ਜੀ ਅੱਗੇ ਕੁਕਰ ਜਿੰਨ ਬਣੇ ਹੋੜ ਸਰ ਸਰ ਇੱਕ ਮਿੰਟ ਵੇਟ ਕਰੋ